It's your Bolly Holly Baba.
ਲੱਗੇ ਯਾਰ ਬਾਈ ਲੱਗਿਆ ਬੱਚੇ ਪਿੱਛੇ ਕਰੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ bolly holly baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬੀ ਫਿਲਮ ਤੇ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਇੱਕ ਤੋਂ ਬਾਅਦ ਇੱਕ ਪੰਜਾਬੀ ਸਿੰਗਰ, ਪੰਜਾਬੀ ਐਕਟਰ ਦੀ ਮੈਰਿਜ ਹੋ ਰਹੀ ਆ। ਸੋ ਦੋਸਤੋ, ਹੁਣ ਇਸੇ ਲੜੀ ਵਿੱਚ ਸ਼ਾਮਲ ਹੋ ਗਏ ਆ ਪੰਜਾਬ ਦੇ ਨਾਮਵਰ ਸਿੰਗਰ ਤੇ ਮਿਊਜ਼ਿਕ ਡਾਇਰੈਕਟਰ B Praak, ਜਿਨ੍ਹਾਂ ਦੀ ਪਿਛਲੇ ਦਿਨੀ ਮੈਰਿਜ ਹੋਈ ਤੇ ਉਹਨਾਂ ਦੀ ਮੈਰਿਜ ਦੇ ਉੱਪਰ ਪੰਜਾਬੀ ਸਿੰਗਰਾਂ ਤੇ ਐਕਟਰਾਂ ਨੇ ਖੂਬ ਰੌਣਕਾਂ ਲਾਈਆਂ। ਸੋ ਦੋਸਤੋ, ਆਪਾਂ ਅੱਜ ਦੀ ਵੀਡੀਓ ਵਿੱਚ B Praak ਜੀ ਦੇ ਵੈਡਿੰਗ ਫੰਕਸ਼ਨ ਦੀਆਂ ਕੁਝ ਹਾਈਲਾਈਟਸ ਦੇਖਾਂਗੇ। ਸੋ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜਰੂਰ ਦੇਖਿਓ ਤੇ ਜੇਕਰ ਤੁਸੀਂ ਆਪਣਾ ਚੈਨਲ bolly holly baba ਜੀ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਤੇ ਜੋ B Praak ਜੀ ਦੇ ਕੱਟੜ ਫੈਨ ਆ, ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜਰੂਰ ਕਰ ਦਿਓ। ਤੇ ਆਓ ਦੋਸਤੋ, ਹੁਣ ਆਪਾਂ B Praak ਜੀ ਦੇ ਵੈਡਿੰਗ ਫੰਕਸ਼ਨ ਦੀਆਂ ਕੁਝ ਹਾਈਲਾਈਟਸ ਦੇਖਦੇ ਹਾਂ।
ਉਹ ਬੰਦੇ ਰੌਲਾ ਪਾਓ ਜਿਨ੍ਹਾਂ ਨੂੰ ਅੱਜ ਖੁਸ਼ੀ ਹੈ। Make some noise, come on everyone. अरे वो सब लोग शोर मचाओ जो चाहते हैं कि B Praak पाजी एक बार डांस फ्लोर पे आए। ਫਰੈਂਕੀ ਪਾਜੀ, ਸਟੇਜ ਤੋਂ ਤੁਹਾਨੂੰ ਬਹੁਤ ਬਹੁਤ।
ਕੌਣ ਹੋਏਗਾ? ਉਹ ਰੂਹ ਮੇਰੀ ਤੜਪੇਗੀ ਜਾਨੀ, ਦਿਲ ਵੀ ਰੋਏਗਾ। ਕਦੇ ਮੈਂ ਨਹੀਂ ਤੇਰੇ ਕੋਲ ਤੇ ਫਿਰ ਕੌਣ ਹੋਏਗਾ?
ਮੁੱਲ ਲੈ ਲਈ ਵਾਲਾ ਅਸਲਾ ਲਗੋ ਕੇ ਮਾਰਿਆ।
ਸੁੰਨੇ ਸੁੰਨੇ ਲੱਗਦੇ ਆ ਪੈਰ ਵੇ, ਤੁਰਿਆ ਨਾ ਜਾਵੇ ਹੋਰਾਂ ਵਾਂਗਰਾ। ਗੱਟੀ ਦੇ ਪਾਉਂਦਾ ਨਰਮ ਵੇ, ਮੇਰੇ ਵੀ ਪਵਾ ਦੇ ਕਦੇ ਝਾਂਜਰਾਂ। ਤੇਰੀ ਅੱਖੀਆਂ 'ਚ ਨੂਰ ਕਿੰਨਾ ਸਾਰਾ, ਜਿੰਨਾ ਚਿਰ ਸਕੂਨ ਸੀ ਸਕੂਨਾ। ਮੈਂ ਭੁੱਲ ਗਿਆ, ਭੁੱਲ ਗਿਆ, ਅੱਲਾ ਨੇ ਆਵਾਜ਼ ਮਾਰੀ, ਬੁਲਾਇਆ ਮੈਨੂੰ ਤੂੰ ਸੀ ਸਜਣਾ। ਸੁਰਖੀ ਬਿੰਦੀ ਦਾ ਖਰਚਾ ਬਈ ਸੌ ਰੱਬ ਦੀ ਟੈਲ ਘੁਮਾ ਦਿੰਦਾ। ਜਦੋਂ ਭਰਜਾਈ ਦੀ ਕਹਿੰਦੀ ਨਾ, ਮੇਰਾ ਤੇ ਸ਼ਨੈਲ ਹੀ ਫੇਵਰੇਟ ਹੈ, ਫਿਰ ਜਿੰਨੇ ਮਰਜ਼ੀ ਸ਼ੋਅ ਲੱਗੇ ਹੁਣ ਬਾਈ ਜੀ, ਤਕਲੀਫ ਜੀ ਤਾਂ ਹੋਇਆ ਕਰੂਗੀ। ਸੁਰਖੀ ਬਿੰਦੀ ਦਾ ਖਰਚਾ ਬਈ ਸੌ ਰੱਬ ਦੀ ਟੈਲ ਘੁਮਾ ਦਿੰਦਾ। ਉਹ ਬੰਦਾ ਤਾਂ ਬੰਦਾ ਬਣ ਜਾਏ, ਫਰੈਕੀ ਦਾ ਪੁੱਤ ਬਣਾ ਦਿੰਦਾ। ਵਿਆਹ ਸ਼ਾਦੀ ਸਾਰੀ ਬੜੀ ਟੁੱਟੀ ਸ਼ੈ ਹੁੰਦੀ।
ਸੋ ਦੋਸਤੋ, ਜਿਵੇਂ ਤੁਸੀਂ B Praak ਜੀ ਦੇ ਵੈਡਿੰਗ ਫੰਕਸ਼ਨ ਦੀਆਂ ਕੁਝ ਹਾਈਲਾਈਟਸ ਦੇਖੀਆਂ, ਬਹੁਤ ਹੀ ਵਧੀਆ ਵੈਡਿੰਗ ਫੰਕਸ਼ਨ ਸੀ। ਸਾਰੇ ਪੰਜਾਬ ਦੇ ਸਿੰਗਰਾਂ, ਐਕਟਰਾਂ ਨੇ ਖੂਬ ਰੌਣਕਾਂ ਲਾਈਆਂ, ਬਹੁਤ ਹੀ ਵਧੀਆ ਮਾਹੌਲ ਸੀ। ਮੈਨੂੰ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤੇ ਤੁਸੀਂ B Praak ਜੀ ਦੇ ਕੱਟੜ ਫੈਨ ਹੋ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਨਾਲ ਦੀ ਨਾਲ ਇਸ ਵੀਡੀਓ ਦੇ ਹੇਠਾਂ ਕਮੈਂਟਾਂ ਵਿੱਚ ਲਿਖੋ ਕੰਗ੍ਰੈਟਸ B Praak, ਤੇ ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਉਹ ਵੀ B Praak ਜੀ ਦੇ ਵੈਡਿੰਗ ਫੰਕਸ਼ਨ ਦੀਆਂ ਵੀਡੀਓਜ਼ ਦੇਖ ਸਕਣ ਤੇ B Praak ਜੀ ਨੂੰ ਉਹ ਵਧਾਈਆਂ ਦੇ ਸਕਣ। ਤੇ ਦੋਸਤੋ, ਅੰਤ ਵਿੱਚ ਮੈਂ ਤੁਹਾਨੂੰ ਰਿਕੁਐਸਟ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ bolly holly baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਹਰ ਰੋਜ਼ ਵੇਖਣ ਲਈ ਆਪਣੇ ਚੈਨਲ ਨੂੰ ਇਸ ਵੀਡੀਓ ਦੇ ਹੇਠਾਂ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਜਰੂਰ ਸਬਸਕ੍ਰਾਈਬ ਕਰ ਲਓ ਤੇ ਨਾਲ ਆ ਰਹੇ ਬੈਲ ਦੇ ਬਟਨ ਤੇ ਜਰੂਰ ਕਲਿੱਕ ਕਰ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਇਹਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।